ਸੋਸ਼ਲ ਮੀਡੀਆ ਤੇ ਜਿਹੜੇ ਦਲਜੀਤ ਦੋਸਾਂਝ ਨੇ, ਉਹਨਾਂ ਦਾ ਵੀ ਕਾਫੀ ਪ੍ਰਭਾਵ ਪਿਆ। ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਸੀ, ਸਲੋਤਰ ਦੀ ਵਰਤੋਂ ਨਾਲ ਸ਼ਰਧਾਈ ਬਣਾ ਰਹੇ ਸੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ ਕਰਕੇ ਵੀ ਟ੍ਰੈਂਡਿੰਗ 'ਚ ਆਈ ਹੈ ਦੁਬਾਰਾ ਇਹ?
ਹਾਂਜੀ, ਉਹਦੇ ਨਾਲ ਤਾਂ ਬਹੁਤ ਫਰਕ ਪਿਆ ਜੀ। ਵੀ ਲੋਕਾਂ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਉਹਨਾਂ ਨੇ ਵੀ ਜਿਹੜੀ ਸਾਡੀ ਪੰਜਾਬ ਦੀ ਖੁਰਾਕ ਹੈਗੀ, ਉਹਦੇ ਵਰਗੀ ਚੀਜ਼ ਨਹੀਂ ਹੈਗੀ। ਤੁਸੀਂ ਚਾਹੇ ਰੈੱਡ ਬੁੱਲ ਬਰਾਬਰ ਰੱਖ ਲਓ, ਚਾਹੇ ਕੋਲਡ ਡਰਿੰਕ ਬਰਾਬਰ ਰੱਖ ਲਓ, ਜਿਹੜੀ ਇਹ ਚੀਜ਼ ਹੈਗੀ ਇਹਦਾ ਕੋਈ ਤੋੜ ਨਹੀਂ ਹੈਗਾ ਜੀ। ਵੀ ਇਹ ਪੂਰਾ ਵਧੀਆ ਖਾਸ ਕਿਸਮ ਦਾ ਪੱਥਰ ਹੁੰਦਾ, ਚੱਕੀ ਦੇ ਪੁੜ ਦਾ ਪੱਥਰ ਆ ਜੀ। ਇਹ ਰਾਜਸਥਾਨ ਸਾਈਡ ਤੋਂ ਹੀ ਆਉਂਦਾ ਜੀ, ਚੰਬਲ ਵਾਲੀ ਸਾਈਡ ਤੋਂ ਇੱਕ ਹੀ ਪਹਾੜ ਆ ਜੀ ਆਪਣੇ ਆਲ ਇੰਡੀਆ 'ਚ।
ਰਾਜਸਥਾਨ ਤੋਂ।
ਜਿਹੜੀ ਇਹਦੀ ਇੱਕ ਖਾਸੀਅਤ ਆ ਗਈ, ਇਹ ਤੁਸੀਂ ਕਹਾਵਤ ਸੁਣੀ ਹੋਣੀ ਕਿ ਤੂੰ ਕਿਹੜੀ ਚੱਕੀ ਦਾ ਆਟਾ ਖਾਂਦਾ, ਇਹ ਉਹ ਪੁੜ ਆ ਜੀ। ਸਾਡੇ ਘਰ ਦੇ ਵਿੱਚ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਅਸੀਂ ਉਹਨੂੰ ਆਇਰਨ ਦੀ ਗੋਲੀ ਨਹੀਂ ਦਿੰਦੇ। ਨਾਰਮਲ ਡਿਲੀਵਰੀ ਹੋਈ ਸੀ, ਉਹ ਬਾਟੇ 'ਚ ਹੀ ਛਕਦੀ ਸੀ, ਬਾਟੇ 'ਚ ਹੀ ਬਣਾਉਂਦੇ ਸੀ। ਹੁਣ ਵੀ ਸਾਡੇ ਸਰਬਲੋਹ 'ਚ ਹੀ ਛਕਦੇ ਆ।
ਸਰਬਲੋ ਦੇ ਬਾਟੇ ਦੇ ਵਿੱਚ ਜੇਕਰ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ ਜਾਂ ਪਾਣੀ ਪੀਂਦੇ ਹੋ ਤਾਂ ਦੇਖੋ ਕਿਹੜੇ ਕਿਹੜੇ ਰੋਗ ਨੇ ਜਿਹੜੇ ਜੜ ਤੋਂ ਖਤਮ ਹੁੰਦੇ ਨੇ।
ਹਾਂਜੀ, 3 ਫੁੱਟ ਦਾ ਨਿੰਮ ਦਾ ਸਲੋਤਰ ਆ ਜੀ। ਸਪੈਸ਼ਲ ਇਹਦੇ ਵਿੱਚ ਹੀ ਨਿਕਲਦਾ ਜੀ, ਇਹ ਹੋਰ ਕਿਸੇ ਪੱਥਰ 'ਚ ਨਹੀਂ ਨਿਕਲਦਾ। ਤੁਸੀਂ ਇਹਨੂੰ ਲਗਾਤਾਰ 2 ਘੰਟੇ ਚਲਾਓਗੇ ਤਾਂ ਮੈਨੂੰ ਲੱਗਦਾ ਇਹ 2-3 ਮਹੀਨਿਆਂ 'ਚ ਘਸ ਜੂਗਾ, ਜਿੰਨਾ ਘਸੂਗਾ ਉਨਾ ਫਾਇਦਾ ਹੋਊਗਾ ਜੀ।
ਕਹਿੰਦੇ ਸਭ ਤੋਂ ਪੁਰਾਣਾ ਸੁਨਹਿਰਾ ਇਹ, 150 ਸਾਲ ਪੁਰਾਣਾ ਸੁਨਹਿਰਾ ਇਹ।
ਹਾਂਜੀ ਹਾਂ, ਇਹ ਸਾਡੇ ਕੋਲ ਸਾਡਾ ਇੱਕ ਮਿੱਤਰ ਪਿਆਰੇ ਸੀ, ਉਹਨਾਂ ਕੋਲ ਪਿਆ ਸੀ, ਉਹਨਾਂ ਦੇ ਬਜ਼ੁਰਗਾਂ ਦਾ ਸੀ, 150 ਸਾਲ ਪੁਰਾਣਾ।
ਜੀ।
ਉਹ ਕਹਿੰਦਾ ਵੀ ਸਾਡੇ ਕਿਸੇ ਕੰਮ ਦਾ ਨਹੀਂ, ਮੈਂ ਕਿਹਾ ਮੇਰੇ ਬਹੁਤ ਕੰਮ ਦੀ ਚੀਜ਼ ਹੈ। ਹਾਂਜੀ ਹਾਂ, ਸਾਡਾ ਡੇਲੀ ਦਾ ਜਿਵੇਂ ਇੱਥੇ ਲੋਕਲ ਲਾ ਲਓ ਵੀ ਅਸੀਂ 5-7 ਪੀਸ ਵੇਚਦੇ ਹਾਂ, ਤਾਂ ਵਿਦੇਸ਼ 'ਚ ਵੀ ਲਾ ਲਓ 5-7 ਬਰਾਬਰ ਹੀ ਹੈ। ਡੇਲੀ ਵੱਡੀ ਵੱਡੀ ਕੰਟਰੀ ਜਿਵੇਂ ਕੈਨੇਡਾ, ਅਮਰੀਕਾ, USA ਹੋ ਗਿਆ ਜਾਂ UK ਹੋ ਗਿਆ। ਵੀ ਆ ਗਗਨਦੀਪ ਸੁਨਹਿਰਾ ਸਲੋਤਰ ਵਾਲਾ ਪੇਜ ਆਪਣਾ ਚੱਲਦਾ ਇੰਸਟਾ 'ਤੇ, ਇੱਕੋ ਹੀ ਪੇਜ ਆ ਜੀ ਆਪਣਾ, ਹੋਰ ਕੋਈ ਪੇਜ ਨਹੀਂ ਹੈਗਾ ਇੰਸਟਾ 'ਤੇ ਆ ਜਾਂ Facebook 'ਤੇ ਜੀ।
ਜੀ ਬਿਲਕੁਲ
ਅਤੇ ਆਪਣਾ ਹੈਗਾ ਪ੍ਰੀਤਨਗਰ ਹਰੇੜੀ ਰੋਡ ਸੰਗਰੂਰ ਜੀ, ਸੰਗਰੂਰ ਖਾਸ ਕਰਕੇ ਸਾਡੀ ਫਰਮ ਦਾ ਨਾਮ ਸੰਗਰੂਰ ਸੁਨਹਿਰਾ ਸਟੋਰ ਦੇ ਨਾਮ 'ਤੇ ਆਪਣੀ ਫਰਮ ਆ ਜੀ।
ਜੀ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਰਾਜੀਵ ਸ਼ਰਮਾ। ਲਗਾਤਾਰ ਗਰਮੀ ਦਾ ਪ੍ਰਕੋਪ ਪੈ ਰਿਹਾ ਹੈ ਤੇ ਲੋਕ ਜਿਹੜੇ ਹੈਗੇ ਨੇ ਗਰਮੀ ਤੋਂ ਨਿਜਾਤ ਪਾਉਣ ਖਾਤਰ ਸ਼ਰਧਾਈ ਦਾ ਸੇਵਨ ਕਰ ਰਹੇ ਨੇ। ਜੀ ਹਾਂ, ਸ਼ਰਧਾਈ ਅੱਜਕੱਲ੍ਹ ਕਾਫੀ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਜਿਹੜੇ ਮਸ਼ਹੂਰ ਪੰਜਾਬੀ ਸਿੰਗਰ ਦਲਜੀਤ ਦੋਸਾਂਝ ਨੇ, ਉਹ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਵਿੱਚ ਇੱਕ ਪੋਸਟ ਪਾਉਂਦੇ ਨੇ, ਜਿਸ ਦੇ ਵਿੱਚ ਉਹ ਸੁਨਹਿਰਾ ਅਤੇ ਸਲੋਤਰ ਦੀ ਵਰਤੋਂ ਕਰਕੇ ਸ਼ਰਧਾਈ ਬਣਾਉਂਦੇ ਨੇ, ਜਿਸ ਤੋਂ ਬਾਅਦ ਸ਼ਰਧਾਈ ਜਿਹੜੀ ਹੈਗੀ ਹੈ ਉਹ ਕਾਫੀ ਫੇਮਸ ਹੋ ਰਹੀ ਹੈ, ਸਪੈਸ਼ਲੀ ਸੰਗਰੂਰ ਦੇ ਵਿੱਚ। ਸੋ ਸ਼ਰਧਾਈ ਬਣਦੀ ਤਾਂ ਤੁਸੀਂ ਦੇਖੀ ਹੋਣੀ, ਬਟ ਕਿਹੜੇ ਕਿਹੜੇ ਜਿਹੜੇ ਇਸ ਦੇ ਵਿੱਚ ਇਸਤੇਮਾਲ ਹੁੰਦੇ ਨੇ, ਜਿਹੜੇ ਸਲੋਤਰ ਹੁੰਦੇ ਨੇ ਜਾਂ ਸੁਨਹਿਰਾ ਹੁੰਦੇ ਨੇ, ਉਹ ਕਿਸ ਤਰ੍ਹਾਂ ਬਣਦੇ ਨੇ, ਉਹ ਕਿੱਥੋਂ ਆਉਂਦੇ ਨੇ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਇੱਕ ਸ਼ਾਪ ਹੈਗੀ ਹੈ ਸੰਗਰੂਰ ਦੀ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਸੁਨਹਿਰਾ ਪਏ ਨੇ, ਅੱਡ ਅੱਡ ਸਾਈਜ਼ ਦੇ ਸੁਨਹਿਰੇ ਪਏ ਨੇ ਤੇ ਸਲੋਤਰ ਵੀ ਪਏ ਨੇ। ਸੋ ਗੱਲਬਾਤ ਕਰ ਲੈਂਦੇ ਹਾਂ, ਤੁਸੀਂ ਦੇਖ ਸਕਦੇ ਹੋ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਵੀ ਇੱਥੇ ਆਈ ਹੋਈਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਕਿੱਥੋਂ ਆਏ ਹੋ?
ਅਸੀਂ ਬਰਨਾਲੇ ਸ਼ਹਿਰ ਤੋਂ ਆਏ ਜੀ।
ਜੀ।
ਹਾਂਜੀ।
ਸਲੋਤਰ ਲੈਣਾ ਹੈ ਉਹ ਸੁਨਹਿਰਾ?
ਸੁਨਹਿਰਾ ਲੈਣਾ ਹੈ ਬਾਬਾ ਜੀ। ਹਾਂਜੀ।
ਇਹ ਸੁਨਹਿਰਾ ਸਪੈਸ਼ਲੀ ਬਾਈਆਂ ਜੀ ਉਹਨਾਂ ਕੋਲ ਆਏ ਹਾਂ ਜੀ ਅਸੀਂ। ਪਹਿਲਾਂ ਵੀ ਦੋ ਸੁਨਹਿਰੇ ਗਿਆ, ਤੀਜਾ ਚੌਥਾ ਸੁਨਹਿਰਾ ਜਾ ਰਿਹਾ ਜੀ ਸਾਡਾ ਇਹ।
ਜੀ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਖਾਲਸਾ, ਜਿਹੜੀ ਅੱਜ ਕੱਲ੍ਹ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ ਉਹ ਕੋਲਡ ਡਰਿੰਕਸ ਦਾ ਬਹੁਤ ਸੇਵਨ ਕਰਦੀ ਹੈ, ਜਿਵੇਂ ਕੈਮੀਕਲ ਵਾਲੇ ਜਿਹੜੇ ਡਰਿੰਕਸ ਹੁੰਦੇ ਨੇ। ਇੱਕ ਪਾਸੇ ਸ਼ਰਧਾਈ ਲਾ ਲਓ, ਇਹ ਇੰਨੀ ਤਾਕਤਵਰ ਇਹ ਚੀਜ਼ ਹੈਗੀ, ਇਸ ਦੇ ਆਪਾਂ ਕਹਿ ਦਈਏ ਬਹੁਤ ਇਸ 'ਚ ਬਦਾਮ ਹੋ ਗਿਆ, ਇਲਾਇਚੀਆਂ ਹੋ ਗਈਆਂ, ਹੋਰ ਕੀ ਕੁਝ ਪੈਂਦਾ ਉਹ ਵੀ ਦੱਸੋ ਸਾਡੇ ਦਰਸ਼ਕਾਂ ਨੂੰ।
ਖਸਖਸ, ਬਦਾਮ, ਇਲਾਇਚੀ, ਮਗਜ, ਕਾਲੀ ਮਿਰਚ, ਗੁਲਾਬ ਦੀਆਂ ਪੱਤੀਆਂ, ਪਿਸਤਾ ਜੀ, ਬਾਕੀ ਹੋਰ ਤਰ੍ਹਾਂ ਦੀਆਂ ਬ੍ਰਹਮ ਬੂਟੀ ਪੈਂਦੀ ਆ। ਇਹ ਚੀਜ਼ਾਂ ਦੀ ਤਿਆਰ ਹੁੰਦੀ ਹੈ ਜੀ ਇਹ।
ਇੱਕ ਤਰ੍ਹਾਂ ਆਪਾਂ ਕਹਿ ਦਈਏ ਤਾਕਤ ਇਸ ਦੇ ਨਾਲ ਮਿਲਦੀ ਹੈ, ਕਿਉਂਕਿ ਜਿਹੜੇ ਨੌਜਵਾਨ ਪੀੜ੍ਹੀ ਹੈਗੀ ਸੌਫਟ ਡਰਿੰਕਸ ਦਾ ਕਾਫੀ ਇਸਤੇਮਾਲ ਕਰਦੀ ਹੈ, ਉਸ ਦੇ ਕਰਕੇ ਕਾਫੀ ਨੁਕਸਾਨ ਨੌਜਵਾਨ ਪੀੜ੍ਹੀ ਆਪਾਂ ਕਹਿ ਦਈਏ ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਨੂੰ ਨੁਕਸਾਨ ਪਹੁੰਚਦਾ ਹੈ।
ਬਹੁਤ ਨੁਕਸਾਨ ਪਹੁੰਚਦਾ ਜੀ। ਬਾਕੀ ਕੈਮੀਕਲ ਦਾ ਕੀ ਪਤਾ ਕੀ ਬਣਦਾ ਕੀ ਕੁਛ ਨਹੀਂ, ਇਹ ਅੱਖਾਂ ਦੇ ਸਾਹਮਣੇ ਬਣਾਉਣੇ ਜੀ ਅਸੀਂ। ਬਾਕੀ ਉੱਥੇ ਜਿਹੜਾ ਸਾਡਾ ਅੱਡਾ ਲੱਗਿਆ ਹੋਇਆ ਪਰ ਕੈਂਚੀਆਂ 'ਤੇ ਜੀ, ਉਹਦੇ ਨਾਲ ਸਾਡੇ ਕੋਲਡ ਡਰਿੰਕ ਦੀ ਦੁਕਾਨ ਲੱਗੀ ਆ, ਉਹ ਜਿਹੜੀ ਰੇਹੜੀ ਕਹਿ ਦਿੰਦੇ ਆਪਾਂ। ਬਾਕੀ ਫੌਜਾਂ ਮਹਾਰਾਜ ਨੇ ਤਾਰਨੀਆਂ, ਇੱਧਰ ਹੀ ਤਾਰਦੇ ਸਿੱਧੀਆਂ ਸਾਰੀਆਂ, ਅਤੇ ਬਾਕੀ ਉੱਧਰੋਂ ਛੱਡ ਕੇ ਵੀ ਆ ਜਾਂਦੇ ਕਈ ਵਾਰੀ ਇੱਧਰ। ਬਾਕੀ ਸਾਡੇ ਕੋਲ ਕਈ ਬੰਦੇ ਛਕ ਕੇ ਜਾਂਦੇ ਆ, ਉਹ ਵੀ ਤੜਕੇ ਨੂੰ ਆ ਕੇ ਸਾਨੂੰ ਦੱਸਦੇ ਆ ਕਿ ਬਾਬਾ ਜੀ ਸਾਨੂੰ ਬਹੁਤ ਕੰਫਰਟੇਬਲ ਮਹਿਸੂਸ ਹੁੰਦਾ ਵੀ ਸਾਨੂੰ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ।
ਖਾਲਸਾ ਜੀ, ਤੁਸੀਂ ਕਿੱਥੇ ਬਣਾਉਂਦੇ ਹੋ ਸ਼ਰਧਾਈ?
ਅਸੀਂ ਜੀ ਹੰਡਾਇਆ ਕੈਂਚੀਆਂ ਜੀ, ਸਟੈਂਡਰਡ ਚੌਂਕ।
ਓਕੇ।
ਹਾਂਜੀ।
ਆਪਾਂ ਸੋਸ਼ਲ ਮੀਡੀਆ ਤੇ ਵੀ ਤਸਵੀਰਾਂ ਦੇਖਦੇ ਹਾਂ ਹਨਾ, ਵੀ ਜਦੋਂ ਕੋਈ ਇਦਾਂ ਦੇ ਕਈ ਨਿਹੰਗ ਬਾਣੇ ਦੇ ਵਿੱਚ ਸ਼ਰਧਾਈ ਵਗੈਰਾ ਬਣਾਉਂਦੇ ਨੇ ਤਾਂ ਪੁਲਿਸ ਆ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਕਿਉਂਕਿ ਕਿਤੇ ਨਾ ਕਿਤੇ ਲੱਗਦਾ ਵੀ ਕੋਈ ਨਸ਼ੀਲਾ ਪਦਾਰਥ ਵੀ ਇਸ 'ਚ ਮਿਲਾਇਆ ਜਾਂਦਾ। ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋਗੇ?
ਬਾਕੀ ਤਾਂ ਬਾਈਆਂ ਨਾਲ ਗੱਲ ਕਰ ਲਓ।
ਹਾਂਜੀ, ਸੋ ਇਹ ਬਾਈ ਜੀ ਦੀ ਸ਼ਾਪ ਹੈ। ਸੋ ਇਹ ਕਾਫੀ ਲੰਮੇ ਸਮੇਂ ਤੋਂ ਸੁਨਹਿਰਾ ਤੇ ਸਲੋਤਰ ਬਣਾਉਂਦੇ ਆ ਰਹੇ ਨੇ। ਸੋ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਕੀ ਨਾਮ ਹੈ?
ਤਾਂ ਮੇਰਾ ਨਾਮ ਗਗਨਦੀਪ ਸਿੰਘ ਨਾਗਰ ਹੈ ਜੀ।
ਠੀਕ ਹੈ।
ਹਾਂਜੀ, ਹਾਂ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਸਟੋਰ ਤੇ ਆਏ ਤੁਸੀਂ, ਬਹੁਤ ਬਹੁਤ ਧੰਨਵਾਦ।
ਭਾਜੀ, ਕਾਫੀ ਲੰਮਾ ਸਮਾਂ ਹੋ ਗਿਆ ਤੁਹਾਨੂੰ, ਤੁਸੀਂ ਸੁਨਹਿਰਾ ਤੇ ਸਲੋਤਰ ਬਣਾਉਂਦੇ ਆ ਰਹੇ ਹੋ ਤੇ ਸਰਬਲੋ ਦੇ ਭਾਂਡੇ ਵੀ ਤੁਸੀਂ, ਅਸੀਂ ਇੱਕ ਵਾਰੀ ਤਸਵੀਰ ਦਿਖਾ ਦਈਏ, ਤੁਸੀਂ ਦੇਖੋ ਸਰਬਲੋ ਦੇ ਬਾਟੇ ਪਏ ਹੋਏ ਨੇ। ਇਹਦੇ 'ਚ ਕਹਿੰਦੇ ਜਿਹੜਾ ਇਹ 'ਚ ਪਾਣੀ ਪੀ ਲੇ ਭਾਜੀ, ਆਇਰਨ ਦੀ ਕਮੀ ਨਹੀਂ ਉਹਦੇ 'ਚ ਰਹਿੰਦੀ, ਸਹੀ ਗੱਲ ਹੈ?
ਹਾਂਜੀ, ਉਹ ਹੈਗੀ ਆਇਰਨ ਦਾ ਜੀ। ਦੇਖੋ ਮਹਾਰਾਜ ਨੇ ਆਪਾਂ ਨੂੰ ਏਡੀ ਤਕੜੀ ਚੀਜ਼ ਦਿੱਤੀ ਹੈਗੀ, ਰਾਜੇ ਮਹਾਰਾਜੇ ਵਾਲੀ ਹੈ ਨਾ ਜੀ। ਉਹ ਸੋਨੇ ਚਾਂਦੀ 'ਚ ਖਾਂਦੇ ਸੀ ਤੇ ਉਦੋਂ ਤਕੜੀ ਚੀਜ਼ ਆਪਾਂ ਨੂੰ ਆਇਰਨ ਵਾਲੀ ਦਿੱਤੀ ਹੈਗੀ। ਤੇ ਇਹਦੇ ਵਿੱਚ ਜਿਹੜਾ ਚੀਜ਼ ਖਾਊਗੀ ਉਹਨੂੰ ਕੋਈ ਨਿਰੋਗ ਹੋ ਜਾਊਗਾ ਸਰੀਰ ਰੋਗੀ ਬੰਦੇ ਦਾ। ਚੀਜ਼ ਮਤਲਬ ਕਿ ਇੰਨੀ ਚੀਜ਼ ਤਕੜੀ ਹੈ ਜੀ ਸਰਬਲੋਹ ਦਾ। ਤੁਸੀਂ ਆਮ ਫਿਲਮਾਂ 'ਚ ਦੇਖਿਆ ਹੋਊਗਾ ਵੀ, ਹਾਂਜੀ ਹਾਂ, ਤੁਸੀਂ ਆਮ ਫਿਲਮਾਂ 'ਚ ਦੇਖਿਆ ਹੋਊਗਾ ਵੀ ਉਹਨਾਂ ਕੋਲ ਉਹਨਾਂ ਨੂੰ ਲੋਹੇ 'ਚ ਖਾਣ ਨੂੰ ਦਿੰਦੇ ਸੀਗੇ, ਭਾਂਡੇ ਲੋਹੇ ਦੇ ਹੁੰਦੇ ਸੀ।
ਇੱਕ ਵਾਰੀ ਦਿਖਾਓਗੇ? ਬਿਲਕੁਲ। ਹਾਂਜੀ।
ਉਹ ਇਸੇ ਕਰਕੇ ਦਿੰਦੇ ਸੀ ਵੀ ਕੈਦੀ ਬਿਮਾਰ ਨਾ ਹੋਵੇ।
ਇਹਦੇ 'ਚ ਭਾਜੀ ਆਪਾਂ ਸਿਰਫ ਪਾਣੀ ਹੀ ਪੀਣਾ ਹੁੰਦਾ ਜਾਂ ਕੁਝ ਹੋਰ ਸਬਜ਼ੀ ਵਗੈਰਾ ਵੀ ਖਾ ਸਕਦੇ ਹਾਂ ਇਸ 'ਚ?
ਨਹੀਂ, ਇਹਦੇ ਵਿੱਚ ਕੋਈ ਗਰਮ ਚੀਜ਼ ਪੀਓ ਨਾ ਜੀ, ਬਾਕੀ ਗਰਮ ਚੀਜ਼ ਸਬਜ਼ੀ ਵਗੈਰਾ ਪਾ ਕੇ ਖਾਣੀ ਹੈ, ਖੀਰ ਵਗੈਰਾ ਖਾਣੀ ਹੈਗੀ, ਉਹ ਖਾ ਸਕਦੇ ਹਾਂ, ਕਿਉਂਕਿ ਬਾਟਾ ਗਰਮ ਹੋ ਜਾਂਦਾ, ਉਹਦੇ ਕਰਕੇ ਮੂੰਹ ਨੂੰ ਨਹੀਂ ਲੱਗਦਾ।
ਹੂੰ ਹੂੰ ਜੀ।
ਉਹ ਕੁਛ ਮਰਜ਼ੀ ਖਾਈ ਪੀ ਜਾਓ ਵਿੱਚ।
ਆਇਰਨ ਦੀ ਕਮੀ ਨਹੀਂ ਰਹਿਣ ਦਿੰਦਾ ਸਰੀਰ 'ਚ, ਜਿਵੇਂ ਅੱਜ ਕੱਲ੍ਹ ਮਹਿਲਾਵਾਂ ਦੇ ਵਿੱਚ ਕਾਫੀ ਆਇਰਨ ਦੀ ਕਮੀ ਦੇਖਣ ਨੂੰ ਮਿਲਦੀ ਹੈ, ਅਨੀਮੀਆ ਹੋ ਜਾਂਦਾ ਉਸ ਹਿਸਾਬ ਨਾਲ।
ਨਹੀਂ, ਆਇਰਨ ਦੀ ਕਮੀ ਨਹੀਂ ਰਹਿੰਦਾ। ਹਾਂਜੀ ਹਾਂ, ਉਹ ਦੇਖੋ, ਹਾਂਜੀ ਹਾਂਜੀ ਹਾਂਜੀ, ਦੇਖੋ ਪ੍ਰੈਗਨੈਂਸੀ ਵੇਲੇ ਵੀ ਜਿਹੜੀ ਆਪਣਾ ਮਾਤਾਵਾਂ ਭੈਣਾਂ ਹੁੰਦੀਆਂ ਨਾ, ਉਹਨਾਂ ਨੂੰ ਆਇਰਨ ਦੀ ਗੋਲੀ ਲੱਗਦੀ ਲੱਗਦੀ ਹੈ।
ਹੂੰ ਹੂੰ
ਪਰ ਸਾਡੇ ਘਰ ਦੇ ਵਿੱਚ ਜਦੋਂ ਮੇਰੀ ਵਾਈਫ ਪ੍ਰੈਗਨੈਂਟ ਸੀਗੀ, ਅਸੀਂ ਉਹਨੂੰ ਆਇਰਨ ਦੀ ਗੋਲੀ ਨਹੀਂ ਲਾਈ ਹੈਗੀ। ਨਾਰਮਲ ਡਿਲੀਵਰੀ ਹੋਈ ਸੀ, ਉਹ ਬਾਟੇ 'ਚ ਹੀ ਛਕਦੀ ਸੀਗੀ, ਬਾਟੇ 'ਚ ਹੀ ਬਣਾਉਂਦੇ ਸੀ। ਹੁਣ ਵੀ ਸਾਡੇ ਸਰਬਲੋਹ 'ਚ ਹੀ ਛਕਦੇ ਆ।
ਬਿਲਕੁਲ, ਅਸੀਂ ਇੱਕ ਤੁਹਾਡਾ ਅਸੀਂ ਪੋਸਟਰ ਵੀ ਦਿਖਾਵਾਂਗੇ। ਤੁਸੀਂ ਇਹਦੇ ਫਾਇਦੇ ਵੀ ਦੱਸੇ ਨੇ ਵੀ ਸਰਬਲੋ ਦੇ ਬਾਟੇ ਦੇ ਵਿੱਚ ਜੇਕਰ ਤੁਸੀਂ ਕੋਈ ਵੀ ਚੀਜ਼ ਖਾਂਦੇ ਹੋ ਜਾਂ ਪਾਣੀ ਪੀਂਦੇ ਹੋ ਤਾਂ ਦੇਖੋ ਕਿ ਕਿਹੜੇ ਕਿਹੜੇ ਰੋਗ ਨੇ ਜਿਹੜੇ ਜੜ ਤੋਂ ਖਤਮ ਹੁੰਦੇ ਨੇ। ਟਾਈਫਾਇਡ ਜੜ ਤੋਂ ਖਤਮ ਹੋ ਜਾਂਦੇ, ਬਵਾਸੀਰ ਇੱਕ ਹਫ਼ਤੇ ਵਿੱਚ ਲਾਭ ਮਿਲ ਜਾਂਦਾ ਹੈ ਨਾ ਭਾਜੀ, ਤੇ ਜੋੜਾਂ ਦਾ ਦਰਦ ਵੀ ਆਪਾਂ ਕਹੀਏ 10-15 ਦਿਨ ਦੇ ਵਿੱਚ ਲਾਭ ਮਿਲਦਾ ਹੈ, ਸਰੀਰ ਵਿੱਚ ਗੰਢਾਂ ਤੇ ਹੋਰ ਵੀ ਤੁਸੀਂ ਨਾਲ ਨਾਲ ਮੇਰੇ ਦੁਹਰਾਓ ਤੇ ਦੇਖੋ।
ਹਾਂਜੀ ਹਾਂ, ਸਰੀਰ 'ਚ ਗੰਢਾਂ ਹੋ ਗਈਆਂ, 15 ਦਿਨਾਂ ਵਿੱਚ ਲਾਭ ਮਿਲ ਜਾਂਦਾ। ਕਾਲਾ ਪੀਲੀਆ ਹੋ ਗਿਆ, ਇੱਕ ਮਹੀਨੇ 'ਚ ਖਤਮ ਹੋ ਜਾਂਦਾ। ਐਲਰਜੀ ਹੋ ਜਾਂਦੀ, ਇੱਕ ਹਫ਼ਤੇ 'ਚ ਖਤਮ ਹੋ ਜੀ। ਗਠੀਆ ਹੈਗਾ, 7 ਤੋਂ 15 ਦਿਨ 'ਚ ਸੁਧਾਰ ਹੋ ਜਾਂਦਾ। ਨੀਂਦ ਦੀ ਸਮੱਸਿਆ ਜਿਹੜੀ ਵੱਡੀ ਹੱਲ ਹੁੰਦਾ ਹਨਾ ਵੀ ਸਾਨੂੰ ਨੀਂਦ ਨਹੀਂ ਆਉਂਦੀ, ਉਹ ਪਹਿਲੇ ਹਫ਼ਤੇ ਤੁਹਾਨੂੰ ਪਤਾ ਲੱਗਣ ਲੱਗ ਜਾਂਦਾ ਗਾ।
ਇਹ ਤਾਂ ਬਹੁਤ ਭਾਜੀ ਆਪਾਂ ਕਹਿ ਦਈਏ ਬਹੁਤ ਇਸ ਦੇ ਫਾਇਦੇ ਨੇ। ਜਿਹੜੇ ਅੱਜ ਕੱਲ੍ਹ ਦੇ ਯੂਥ ਹੈ ਜਾਂ ਆਪਾਂ ਕਹਿ ਦਈਏ ਜਨਤਾ ਹੈ, ਉਹ ਜ਼ਿਆਦਾਤਰ ਤਾਂ ਪਲਾਸਟਿਕ ਦੇ ਭਾਂਡੇ ਹੋ ਗਏ, ਐਲੂਮੀਨੀਅਮ ਦੇ ਭਾਂਡੇ ਦਾ ਇਸਤੇਮਾਲ ਕਰਦੀ ਹੈ।
ਦੇਖੋ ਜਨਤਾ ਦੇਖੋ ਤਾਂ ਚਲੋ ਇੱਕ ਦੂਰ ਦੀ ਗੱਲ ਆ, ਆਪਣੇ ਗੁਰੂ ਘਰਾਂ 'ਚ ਵੀ ਪਲਾਸਟਿਕ ਵਾੜਤਾ ਉਹਨਾਂ ਨੇ ਹਨਾ ਜੀ। ਪਹਿਲਾਂ ਆਪਣੇ ਹੈਗਾ ਸੀ ਸਰਬਲੋ ਹੁੰਦਾ ਸੀਗਾ, ਵਧੀਆ ਖਾਂਦੇ ਪੀਂਦੇ, ਦੇਗਾਂ 'ਚ ਤਿਆਰ ਹੁੰਦੀਆਂ ਸੀਗੀਆਂ। ਹੁਣ ਤਾਂ ਸਾਰਾ ਕੁਝ ਐਲੂਮੀਨੀਅਮ ਦਾ ਜੀ। ਲੰਗਰਾਂ 'ਚ ਵੀ ਫਿਰ ਉਹ ਗੱਲਬਾਤ ਨਹੀਂ ਰਹੀ ਹੈਗੀ ਜਿਹੜੀ ਮਹਾਰਾਜ ਨੇ ਲੰਗਰ ਚਲਾਈ ਸੀ
ਜਿਹੜੀ ਆਪਣੀ ਪੀੜ੍ਹੀ ਹੈ, ਆਪਣੀ ਨੌਜਵਾਨ ਪੀੜ੍ਹੀ ਹੈ ਜਾਂ ਲਾ ਲਓ ਸਿੱਖੀ ਪੀੜ੍ਹੀ, ਇਸ ਤੋਂ ਕਾਫੀ ਦੂਰ ਹੋ ਗਈ ਸੀ ਕਾਫੀ।
ਦੂਰ ਹੋ ਗਈ। ਜਿਹੜੀ ਇਹ ਚੀਜ਼ ਸਾਂਭੀ ਹੋਈ ਆ, ਉਹ ਆ ਫੌਜਾਂ ਨੇ ਸਾਂਭੀ ਹੋਈ ਆ ਵਾ। ਨਿਹੰਗ ਸਿੰਘਾਂ ਤੁਸੀਂ ਦਲਾਂ ਪੰਥਾਂ 'ਚ ਦੇਖੋਗੇ, ਉਹੀ ਸਰਬਲੋ 'ਚ ਤੁਹਾਨੂੰ ਛਕਾਉਣਗੇ।
ਕਿਤੇ ਨਾ ਕਿਤੇ ਜਿਵੇਂ ਸੋਸ਼ਲ ਮੀਡੀਆ ਤੇ ਜਿਹੜੇ ਦਿਲਜੀਤ ਦੋਸਾਂਝ ਨੇ, ਉਹਨਾਂ ਦਾ ਵੀ ਕਾਫੀ ਪ੍ਰਭਾਵ ਪਿਆ। ਉਹਨਾਂ ਨੇ ਵੀ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕੀਤੀ ਸੀ, ਸੁਨਹਿਰਾ ਤੇ ਸਲੇਤਰ ਦੀ ਵਰਤੋਂ ਨਾਲ ਸ਼ਰਧਾਈ ਬਣਾ ਰਹੇ ਸੀ। ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਉਹਦੇ ਕਰਕੇ ਵੀ ਟ੍ਰੈਂਡਿੰਗ ਚਾਹੀਏ ਦੁਬਾਰਾ ਇਹ?
ਹਾਂਜੀ, ਉਹਦੇ ਨਾਲ ਤਾਂ ਬਹੁਤ ਫਰਕ ਪਿਆ ਜੀ। ਪਹਿਲਾਂ ਵੀ ਵਧੀਆ ਸੀਗਾ ਤੇ ਜਦੋਂ ਤੱਕ ਬਾਈ ਹੁਣੀ ਜਦੋਂ ਦੀ ਰੀਲ ਪਾਈ ਹੈਗੀ ਜਾਂ ਆਪਦੀ ਪੋਸਟਾਂ ਪਾਉਂਦੇ ਆ, ਉਹ ਮਤਲਬ ਕਿ ਲੋਕਾਂ ਨੂੰ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਉਹਨਾਂ ਨੇ ਵੀ ਜਿਹੜੀ ਸਾਡੀ ਪੰਜਾਬ ਦੀ ਖੁਰਾਕ ਆ ਗਈ, ਉਹਦੇ ਵਰਗੀ ਚੀਜ਼ ਨਹੀਂ ਹੈਗੀ। ਤੁਸੀਂ ਚਾਹੇ ਰੈੱਡ ਬੁੱਲ ਬਰਾਬਰ ਰੱਖ ਲਓ, ਚਾਹੇ ਕੋਲਡ ਡਰਿੰਕ ਬਰਾਬਰ ਰੱਖ ਲਓ, ਜਿਹੜੀ ਇਹ ਚੀਜ਼ ਆ ਗਈ ਇਹਦਾ ਕੋਈ ਤੋੜ ਨਹੀਂ ਹੈਗਾ ਜੀ। ਇਹ ਸਰਬਲ ਹੋਵੇ, ਇਹਦੇ ਵਿੱਚ ਸਰਦਾਈ ਛਕੀ ਹੋਵੇ।
ਬਿਲਕੁਲ ਗਗਨ ਜੀ, ਅਸੀਂ ਦੇਖ ਰਹੇ ਹਾਂ ਜਿਹੜੇ ਇਹ ਅੱਡ ਅੱਡ ਸਾਈਜ਼ ਨੇ ਇਹਨਾਂ ਦੇ, ਇਹ ਦੱਸੋਗੇ ਵੀ ਜਿਹੜਾ ਛੋਟਾ ਸਾਈਜ਼ ਆਪਾਂ ਕਹਦੀਏ 8 ਇੰਚੀ ਹੈ, ਕਿਹੜਾ 10 ਇੰਚੀ?
ਹਾਂਜੀ। 8 ਇੰਚੀ ਜਿਹੜਾ ਸਾਈਜ਼ ਹੁੰਦਾ ਜੀ ਜਿਹੜਾ 8 ਇੰਚੀ ਸਾਈਜ਼ ਹੁੰਦਾ, ਉਹ 'ਚ ਮਤਲਬ ਕਿ ਜਿਵੇਂ ਅਗਲਾ ਕਹਿੰਦਾ ਜੀ ਅਸੀਂ ਗੱਡੀ 'ਚ ਰੱਖਣਾ, 15-20 ਜਾਣਿਆਂ ਨੇ ਵਰਤਣਾ ਗਾ, ਉਹਦੇ ਲਈ ਤਾਂ 10 ਇੰਚੀ ਹੋ ਜਾਂਦਾ ਜੀ।
ਸੁਨਹਿਰਾ, ਹਾਂਜੀ।
ਜਿਹੜਾ ਛੋਟਾ ਸਾਈਜ਼ ਹੁੰਦਾ ਵੀ ਗੱਡੀ 'ਚ ਰੱਖਣਾ, ਪੰਜ ਚਾਰ ਬੰਦਿਆਂ ਨੇ ਹਨਾ ਖੁਰਾਕ ਤਿਆਰ ਕਰਨੀ ਹੈਗੀ, ਉਹ ਉਹਨਾਂ ਵਾਸਤੇ ਹੋ ਜਾਂਦਾ। ਜਾਂ ਵੱਡੇ ਖਾੜਿਆਂ 'ਚ ਰੱਖਣਾ, ਕੋਈ ਕਬੱਡੀ ਦਾ ਖਾੜਾ ਜਿੱਥੇ ਐਕਸਰਸਾਈਜ਼ ਲਾਉਂਦੇ ਆ।
ਇੱਕ ਆਮ ਪਰਿਵਾਰਕ ਮੈਂਬਰ ਵਾਸਤੇ ਕਿਹੜਾ ਸਹੀ ਰਹਿੰਦਾ ਜਿਹੜਾ ਸੁਨਹਿਰਾ?
ਪਰਿਵਾਰ ਵਾਸਤੇ ਤਾਂ 8 ਇੰਚੀ ਸਹੀ ਰਹਿੰਦਾ ਜੀ, 5-7 ਜਾਣਿਆਂ ਵਾਸਤੇ ਵਧੀਆ ਖੁਰਾਕ ਤਿਆਰ ਹੋ ਜਾਂਦੀ ਹੈ।
ਠੀਕ ਹੈ। ਤੇ ਦੂਜੇ ਪਾਸੇ ਸਲੋਤਰ ਵੀ ਪਏ ਨੇ, ਉਹ ਵੀ ਦੇਖ ਲਈਏ। ਇਹਨਾਂ ਦਾ ਵੀ ਅੱਡ ਅੱਡ ਸਾਈਜ਼ ਹੈ ਨਾ?
ਇਹ ਸਾਈਜ਼ ਅਲੱਗ-ਅਲੱਗ।
ਹਾਂਜੀ, ਇਹਦੇ ਬਾਰੇ ਵੀ ਥੋੜਾ ਜਿਹਾ ਚਾਨਣਾ ਪਾਉਂਗੇ ਵੀ ਕਿਹੜਾ ਸਹੀ ਰਹੂਗਾ, ਜੇਕਰ ਆਮ ਪਰਿਵਾਰਕ ਮੈਂਬਰ ਨੇ ਸ਼ਰਧਾਈ ਪੀਣੀ ਹੈ ਤਾਂ ਕਿਹੜੇ ਸਾਈਜ਼ ਦਾ ਸਲੋਤਰ ਲਿਆ ਜਾਵੇ?
ਆਮ ਪਰਿਵਾਰ 'ਚ ਦੇਖੋ ਜੀ, ਉਹ ਵੱਡੇ ਵੀ ਚਲਾ ਲੈਂਦੇ ਨੇ, ਜਿਹੜੇ ਤਾਂ ਪੁਰਾਣੇ ਲੱਗੇ ਹੋਏ ਨੇ, ਉਹਨਾਂ ਨੂੰ ਪਤਾ ਵੀ ਚੀਜ਼ ਦਾ, ਉਹ 4 ਫੁੱਟਾ ਵੀ ਚਲਾ ਲੈਂਦੇ ਨੇ। ਆਮ ਪਰਿਵਾਰ ਵਾਲੀ ਨਹੀਂ, 3 ਫੁੱਟ ਚੱਲਦਾ ਜਿਹੜਾ ਸਾਈਜ਼ ਪਿਆ ਜੀ।
ਅੱਛਾ ਜੀ, ਇਹ 3 ਫੁੱਟੀਆ ਸਲੋਤਰ ਹੈ ਜੀ?
ਹਾਂਜੀ, 3 ਫੁੱਟ ਦਾ ਨਿੰਮ ਦਾ ਸਲੋਤਰ ਆ ਜੀ।
ਠੀਕ ਹੈ।
ਤੇ ਇਹਦਾ ਗੁਣ,
ਇਹ ਨਿੰਮ ਦਾ ਸਲੋਤਰ ਹੈ। ਇਹ ਆਪਾਂ ਕਹਿ ਦਈਏ ਜਦੋਂ ਸ਼ਰਧਾਈ ਨੂੰ ਆਪਾਂ ਰਗੜਾ ਲਾਉਂਦੇ ਆ ਤਾਂ ਇਸ ਦੀ ਗੁਣਵੱਤਾ ਵੀ ਉਸ 'ਚ ਜਾਂਦੀ ਹੈ ਸ਼ਰਧਾਈ ਦੇ ਵਿੱਚ।
ਸਪੈਸ਼ਲ ਇਹਦੇ ਵਿੱਚ ਹੀ ਨਿਕਲਦਾ ਜੀ, ਇਹ ਹੋਰ ਕਿਸੇ ਪੱਥਰ 'ਚ ਨਹੀਂ ਨਿਕਲਦਾ। ਤੁਸੀਂ ਇਹਨੂੰ ਲਗਾਤਾਰ 2 ਘੰਟੇ ਚਲਾਓਗੇ ਤਾਂ ਮੈਨੂੰ ਲੱਗਦਾ ਇਹ 2-3 ਮਹੀਨਿਆਂ 'ਚ ਘਸ ਜੂਗਾ, ਜਿੰਨਾ ਘਸੂਗਾ ਉਨਾ ਫਾਇਦਾ ਹੋਊਗਾ ਜੀ।
ਇੱਕ ਭਾਜੀ, ਆਪਾਂ ਦੇਖਦੇ ਹਾਂ ਮਾਰਕੀਟ ਦੇ ਵਿੱਚ ਹੋਰ ਮਿੱਟੀ ਵਾਲੇ ਜਾਂ ਸੀਮਿੰਟ ਵਾਲੇ ਸੁਨਹਿਰੇ ਵੀ ਆਉਂਦੇ ਨੇ। ਇਹ ਜਿਹੜਾ ਸੁਨਹਿਰਾ ਅਸੀਂ ਦੇਖ ਰਹੇ ਹਾਂ ਲਾਲ ਕਲਰ ਦਾ ਪੱਥਰ ਹੈ, ਇਹ ਕੋਈ ਖਾਸ ਕਿਸਮ ਦਾ ਪੱਥਰ ਹੈ ਇਹ?
ਦੇਖੋ ਜੀ, ਇਹ ਪੂਰਾ ਵਧੀਆ ਖਾਸ ਕਿਸਮ ਦਾ ਪੱਥਰ ਹੁੰਦਾ, ਚੱਕੀ ਦੇ ਪੁੜ ਦਾ ਪੱਥਰ ਆ ਜੀ।
ਜੀ।
ਤੁਸੀਂ ਆਮ
ਇੱਥੇ ਆਪਣੇ ਪੰਜਾਬ 'ਚ ਮਿਲਦਾ ਹੈ ਜਾਂ ਬਾਹਰੋਂ ਮੰਗਵਾਉਣਾ ਪੈਂਦਾ?
ਇਹ ਰਾਜਸਥਾਨ ਸਾਈਡ ਤੋਂ ਹੀ ਆਉਂਦਾ ਜੀ, ਚੰਬਲ ਵਾਲੀ ਸਾਈਡ ਤੋਂ। ਇੱਕ ਹੀ ਪਹਾੜ ਆ ਜੀ ਆਪਣੇ ਆਲ ਇੰਡੀਆ 'ਚ, ਉੱਥੋਂ ਆਉਂਦਾ। ਉਹ ਆਪਾਂ ਲੀਕ ਤੇ ਲਿਆ ਹੋਇਆ ਜੀ ਪੱਥਰ ਤੇ ਉਹਦੇ ਵਿੱਚ ਆਪਾਂ ਚੱਕੀ ਦੇ ਪੁੜ ਵੀ ਤਿਆਰ ਕਰਦੇ ਹਾਂ, ਚੱਕੀਆਂ ਹੱਥ ਵਾਲੀਆਂ ਵੀ ਤਿਆਰ ਕਰਦੇ ਹਾਂ, ਸੁਨਹਿਰੇ ਵੀ, ਖਰਲਾ ਵੀ ਤਿਆਰ ਕਰਦੇ ਹਾਂ ਜੀ, ਚੱਠੂ ਵੀ ਤਿਆਰ ਹੁੰਦੇ ਨੇ, ਸਭ ਕੁਝ ਤਿਆਰ ਕਰਦੇ ਹਾਂ।
ਜੀ।
ਜਿਹੜੀ ਇਹਦੀ ਇੱਕ ਖਾਸੀਅਤ ਆ ਗਈ, ਇਹ ਤੁਸੀਂ ਕਹਾਵਤ ਸੁਣੀ ਹੋਣੀ ਗੀ ਕਿ ਤੂੰ ਕਿਹੜੀ ਚੱਕੀ ਦਾ ਆਟਾ ਖਾਂਦਾ, ਇਹ ਉਹ ਪੁੜ ਆ ਜੀ ਇਹ।
ਓਕੇ।
ਹਾਂਜੀ, ਉਹ ਪੁੜ ਆ ਜੀ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ, ਇਹ ਤਸੀਰ ਗਰਮ ਠੰਡੀ ਨਹੀਂ ਕਰਨ ਦਿੰਦਾ ਹੈਗਾ ਇਹ। ਜਿਵੇਂ ਅੱਜ ਕੱਲ੍ਹ ਮਸ਼ੀਨਾਂ ਚੱਲ ਪਈ ਹਨਾ, ਉਹ ਚੀਜ਼ ਤਾਂ ਅੱਡ ਹੀ ਆ ਇਹਦੇ ਨਾਲ, ਇਹਦਾ ਮੁਕਾਬਲਾ
ਇਹਦੇ 'ਚ ਆਪਾਂ ਸਿਰਫ ਸ਼ਰਧਾਈ ਹੀ ਰਗੜ ਸਕਦੇ ਹਾਂ ਜਾਂ ਕੁਝ ਹੋਰ ਜਿਵੇਂ ਚਟਣੀ ਵਗੈਰਾ ਵੀ ਆਪਾਂ ਰਗੜ ਸਕਦੇ ਇਹਨਾਂ ਸੁਨਹਿਰਿਆਂ ਦੇ ਵਿੱਚ?
ਨਹੀਂ, ਇਹਨਾਂ ਚਾਹੇ ਕੁਛ ਮਰਜ਼ੀ, ਜਿਹੜੀ ਮਰਜ਼ੀ ਜੜੀ ਬੂਟੀ ਰਗੜੋ ਜੀ ਤੁਸੀਂ। ਹੁਣ ਉਹ ਸੁਨਹਿਰਾ ਪਿਆ ਜੀ ਆਪਣੇ ਕੋਲ, ਉਹ ਆਪਣਾ ਉਖਲੀ ਟਾਈਪ ਬਣਾਇਆ ਹੋਇਆ, ਉਹਦੇ ਵਿੱਚ ਜੜੀ ਬੂਟੀਆਂ ਰਗੜੀਆਂ ਜਾਂਦੀਆਂ, ਵੈਦ ਲੈ ਕੇ ਜਾਂਦੇ ਆ ਸਪੈਸ਼ਲ। ਉਹ ਜਿਹੜੀ ਇੱਕ ਖਾਸੀਅਤ ਹੁੰਦੀ ਹੈਗੀ ਇਹ ਸੁਨਹਿਰੇ 'ਚ, ਮਤਲਬ 8 ਤਰ੍ਹਾਂ ਦੀ ਜਾਂ 16 ਤਰ੍ਹਾਂ ਦੀ ਕਹਿ ਲਓ ਵੀ ਉਹਦੇ ਵਿੱਚ ਜੜੀਆਂ ਬੂਟੀਆਂ ਰਗੜੀ ਜਾਂਦੀਆਂ ਨੇ।
ਇੱਕ ਆਪਾਂ ਆਫ ਕੈਮਰਾ ਗੱਲ ਕਰ ਰਹੇ ਸੀ, ਤੁਸੀਂ ਉਹ ਵੀ ਦਿਖਾਇਆ ਸੀ, ਕਹਿੰਦੇ ਸਭ ਤੋਂ ਪੁਰਾਣਾ ਸੁਨਹਿਰਾ ਇਹ, 150 ਸਾਲ ਪੁਰਾਣਾ ਸੁਨਹਿਰਾ ਇਹ ਇੱਥੇ ਤੁਸੀਂ ਰੱਖਿਆ, ਇਹ ਵੇਚਣ ਦੇ ਨਜ਼ਰੀਏ ਨਾਲ ਨਹੀਂ ਰੱਖਿਆ ਤੁਸੀਂ, ਇਸ ਦੇ ਪਿੱਛੇ ਕੋਈ ਤੁਹਾਡੀ ਯਾਦ ਜੁੜੀ ਹੋਈ ਹੈ?
ਹਾਂਜੀ ਹਾਂ, ਇਹ ਸਾਡੇ ਕੋਲ ਸਾਡਾ ਇੱਕ ਮਿੱਤਰ ਪਿਆਰੇ ਸੀ, ਉਹਨਾਂ ਕੋਲ ਪਿਆ ਸੀ, ਉਹਨਾਂ ਦੇ ਬਜ਼ੁਰਗਾਂ ਦਾ ਸੀ, 150 ਸਾਲ ਪੁਰਾਣਾ ਜੀ।
ਜੀ।
ਉਹ ਕਹਿੰਦਾ ਵੀ ਸਾਡੇ ਕਿਸੇ ਕੰਮ ਦਾ ਨਹੀਂ, ਮੈਂ ਕਿਹਾ ਮੇਰੇ ਬਹੁਤ ਕੰਮ ਦੀ ਚੀਜ਼ ਹੈ ਇਹ, ਕਿਉਂਕਿ ਹੁਣ ਅਸੀਂ ਡੇਲੀ ਵਰਤਦੇ ਨਹੀਂ ਇਹਨੂੰ। ਦੇਖੋ, ਇਹਦੀ ਕੋਈ
ਹੁਣ ਜਿਹੜੀ ਤੁਸੀਂ ਸ਼ਰਧਾਈ ਇਸ 'ਚ ਰਗੜ ਦੋ ਜਿਹੜੀ ਤੁਸੀਂ ਆਪ ਪੀਣੀ ਹੁੰਦੀ ਹੈ।
ਹਾਂਜੀ ਹਾਂਜੀ, ਅਸੀਂ ਆਪ ਆਪਦੇ ਵਾਸਤੇ ਸਪੈਸ਼ਲ ਰੱਖਿਆ ਹੋਇਆ ਜੀ, ਅਸੀਂ ਆਪ ਵਰਤਦੇ ਹਾਂ। ਉਹ ਮੈਥੋਂ ਨਵਾਂ ਲੈ ਗਏ ਸੀਗੇ ਤੇ ਉਹਨਾਂ ਦੀ ਬਜ਼ੁਰਗਾਂ ਦੀ ਨਿਸ਼ਾਨੀ ਸੀ। ਮੈਂ ਕਿਹਾ ਤੁਹਾਡੇ ਬਜ਼ੁਰਗ ਹੋਏ, ਬਜ਼ੁਰਗ ਤਾਂ ਸਭ ਦੇ ਸਾਂਝੇ ਹੁੰਦੇ ਆ, ਉਹ ਮੈਂ ਕਿਹਾ
ਦੂਰ ਦੂਰ ਤੋਂ ਆ ਰਹੇ ਨੇ ਤੁਹਾਡੇ ਲਵੇ ਸੁਨਹਿਰਾ ਤੇ ਸਲੋਤਰ ਲੈਣ ਵਾਸਤੇ। ਵਿਦੇਸ਼ 'ਚ ਵੀ ਸਪਲਾਈ ਹੋ ਰਿਹਾ ਤੁਹਾਡਾ ਜਿਹੜਾ ਇਹ ਮਾਲ ਹੈਗਾ ਸਾਰਾ?
ਹਾਂਜੀ ਹਾਂ, ਸਾਡਾ ਡੇਲੀ ਦਾ ਜਿਵੇਂ ਇੱਥੇ ਲੋਕਲ ਲਾ ਲਓ ਵੀ ਅਸੀਂ 5-7 ਪੀਸ ਵੇਚਦੇ ਹਾਂ, ਤਾਂ ਵਿਦੇਸ਼ 'ਚ ਵੀ ਲਾ ਲਓ 5-7 ਬਰਾਬਰ ਹੀ ਹੈਗੀ ਡੇਲੀ। ਵੱਡੀ ਵੱਡੀ ਕੰਟਰੀ ਜਿਵੇਂ ਕੈਨੇਡਾ, ਅਮਰੀਕਾ, USA ਹੋ ਗਏ ਜਾਂ ਯੂਕੇ ਹੋ ਗਿਆ ਆਪਣਾ ਜਾਂਦੀ।
ਤੁਸੀਂ ਵੀ ਨੌਜਵਾਨ ਹੋ ਹਨਾ, ਨੌਜਵਾਨ ਪੀੜ੍ਹੀ ਵਿਦੇਸ਼ ਦਾ ਰੁਖ ਕਰ ਰਹੀ ਹੈ, ਤੁਸੀਂ ਵਿਦੇਸ਼ 'ਚ ਸੈਟਅਪ ਲਗਾ ਦਿੱਤਾ ਇਹਨਾਂ ਸਲੋਤਰ ਅਤੇ ਸੁਨਹਿਰੇ ਦੇ ਜ਼ਰੀਏ, ਸਰਬਲੋਹ ਦੇ ਭਾਂਡਿਆਂ ਦੇ ਜ਼ਰੀਏ। ਕਿਵੇਂ ਦੇਖਦੇ ਹੋ ਤੁਸੀਂ ਜਿਹੜੀ ਨੌਜਵਾਨ ਪੀੜ੍ਹੀ ਵਿਦੇਸ਼ ਨੂੰ ਜਾ ਰਹੀ ਵੀ ਇੱਥੇ ਕੰਮ ਨਹੀਂ ਹੈਗਾ, ਤੁਸੀਂ ਵੀ ਇੱਕ ਵਧੀਆ ਆਮਦਨ ਕਮਾ ਰਹੇ ਹੋ ਇਹਨਾਂ ਦੇ ਜ਼ਰੀਏ?
ਹਾਂਜੀ ਹਾਂ, ਹੁਣ ਲਾ ਲਓ ਵੀ ਸਾਨੂੰ ਡੇਲੀ ਵਾਂਗੂ ਕੋਈ ਫੋਨ ਆਉਂਦੇ ਨੇ ਵੀ ਯਾਰ ਵੀ ਅਸੀਂ ਕੰਮ ਸ਼ੁਰੂ ਕਰਨਾ, ਵੀ ਸਾਨੂੰ ਤੁਸੀਂ ਕਿੰਨੇ ਪੀਸ ਭੇਜ ਸਕਦੇ ਹੋ ਇੱਧਰ? ਅਸੀਂ ਕਹਿੰਦੇ ਸਾਡੇ ਤੋਂ ਜਿੰਨੇ ਮਰਜ਼ੀ ਪੀਸ ਲੈ ਲਓ। ਉਹ ਕੰਟੇਨਰ ਵਗੈਰਾ ਵੀ ਬੁੱਕ ਕਰਵਾ ਲੈਂਦੇ ਨੇ ਜੀ, ਜਾਂ 100 ਪੀਸ ਕੋਰੀਅਰ ਵੀ ਕਰਵਾ ਲੈਂਦੇ ਨੇ। ਉਹ ਆਪਦਾ ਕੰਮ ਉਹਨਾਂ ਦਾ ਬਹੁਤ ਵਧੀਆ ਖੋਲ੍ਹਿਆ ਹੋਇਆ ਜੀ ਉੱਧਰ, ਤੇ ਉਹਨਾਂ ਦੀ ਵੀ ਐਡ ਲਾਉਣੇ ਆਗੇ। ਵੈਸੇ ਸਾਡੀ ਸਾਰੀ ਕੰਟਰੀਆਂ 'ਚ ਹੈਗਾ ਜੀ, ਜਿੱਦਾਂ ਕੈਨੇਡਾ ਹੋ ਗਿਆ, ਬਰੈਂਪਟਨ ਵੀ ਆਪਣੇ ਅਗਲੇ ਮਹੀਨੇ ਤੋਂ ਮੰਥ ਤੋਂ ਸਟਾਰਟ ਹੋ ਜਾਣੇ ਨੇ, ਉੱਥੋਂ ਸਾਰੇ ਸਾਈਜ਼ ਮਿਲਣਗੇ ਤੁਹਾਨੂੰ 8 ਇੰਚ ਤੋਂ ਲੈ ਕੇ 12
ਬੜੀ ਖੁਸ਼ੀ ਹੁੰਦੀ ਹੈ, ਨਾਲੇ ਰੁਜ਼ਗਾਰ ਵੀ ਹੈ, ਨਾਲੇ ਤੁਸੀਂ ਲੋਕਾਂ ਨੂੰ ਸਿਹਤ ਵੀ ਪ੍ਰਦਾਨ ਕਰ ਰਹੇ ਹੋ, ਇੱਕ ਪੁਰਾਤਨ ਚੀਜ਼ਾਂ ਨਾਲ ਜੋੜ ਰਹੇ ਹੋ ਤੁਸੀਂ, ਸਿਹਤ ਸੰਬੰਧੀ ਜਾਗਰੂਕ ਹੁੰਦੇ ਨੇ ਲੋਕ।
ਹਾਂਜੀ ਹਾਂ, ਸਾਨੂੰ ਮੇਨ ਮੁੱਦਾ ਸਾਡਾ ਇਹੀ ਸੀਗਾ ਵੀ ਅਸੀਂ ਪੁਰਾਣਾ ਜਿਹੜਾ ਸਾਡਾ ਕਲਚਰ ਆ ਜਾਂ ਖੁਰਾਕ ਹੈਗੀ ਵੀ ਉਹ ਆਪਾਂ ਸਾਂਭ ਕੇ ਰੱਖੀਏ, ਉਹ ਕਿਵੇਂ ਨਾ ਕਿਵੇਂ ਸਾਂਭੀਏ ਉਹ ਜਿਵੇਂ ਮਰਜ਼ੀ।
Culture। ਬਿਲਕੁਲ, ਇੱਕ ਆਪਣੀ ਸ਼ਾਪ ਬਾਰੇ ਚਾਨਣਾ ਵੀ ਪਾ ਦਿਓ, ਕਿਉਂਕਿ ਸੰਗਰੂਰ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਤੁਹਾਡੇ ਬਾਰੇ, ਜਿਹੜੇ ਬਾਹਰੋਂ ਆ ਰਹੇ ਨੇ ਕਈ ਵਾਰੀ ਐਡਰੈਸ ਨਹੀਂ ਪਤਾ ਹੁੰਦਾ, ਉਹ ਵੀ ਤੁਸੀਂ ਦੱਸ ਦਿਓ।
ਉਹ ਸਾਡੀ ਪੇਜ ਤੇ ਵੀ ਲੋਕੇਸ਼ਨ ਪਾਈ ਹੋਈ ਆ, ਗਗਨਦੀਪ ਸੁਨਹਿਰਾ ਸਲੋਤਰ ਵਾਲਾ ਪੇਜ ਆਪਣਾ ਚੱਲਦਾ ਇੰਸਟਾ ਤੇ, ਇੱਕੋ ਹੀ ਪੇਜ ਆ ਜੀ ਆਪਣਾ, ਹੋਰ ਕੋਈ ਪੇਜ ਨਹੀਂ ਹੈਗਾ ਇੰਸਟਾ ਤੇ ਆ ਜਾਂ Facebook ਤੇ ਜੀ। ਤੇ ਆਪਣਾ ਹੈਗਾ ਪ੍ਰੀਤ ਨਗਰ ਹਰੇੜੀ ਰੋਡ ਸੰਗਰੂਰ ਜੀ, ਸੰਗਰੂਰ ਖਾਸ ਕਰਕੇ ਸਾਡੀ ਫਰਮ ਦਾ ਨਾਮ ਸੰਗਰੂਰ ਸੁਨਹਿਰਾ ਸਟੋਰ ਦੇ ਨਾਮ ਤੇ ਆਪਣੀ ਫਰਮ ਆ ਜੀ। ਹਾਂਜੀ।
ਬਿਲਕੁਲ, ਸੋ ਦੇਖ ਸਕਦੇ ਹੋ ਜੀ ਤਸਵੀਰਾਂ, ਸੁਨਹਿਰਾ ਅਤੇ ਸਲੋਤਰ ਦੀ ਤਸਵੀਰਾਂ ਦਿਖਾਈਆਂ ਨੇ, ਜਿਸ ਦੀ ਵਰਤੋਂ ਨਾਲ ਸ਼ਰਧਾਈ ਜਿਹੜੀ ਹੈਗੀ ਹੈ ਬਣਾਈ ਜਾਂਦੀ ਹੈ। ਸੋਸ਼ਲ ਮੀਡੀਆ ਤੇ ਕਾਫੀ ਅੱਜਕੱਲ ਵਾਇਰਲ ਹੋ ਰਹੀ ਹੈ, ਕਿਉਂਕਿ ਗਰਮੀ ਦੇ ਦਿਨਾਂ ਵਿੱਚ ਸਭ ਤੋਂ ਐਨਰਜੈਟਿਕ ਡਰਿੰਕ ਜਿਹੜੀ ਹੈਗੀ ਹੈ ਮੰਨੀ ਜਾਂਦੀ ਹੈ, ਕਿਉਂਕਿ ਮਸ਼ਹੂਰ ਪੰਜਾਬੀ ਸਿੰਗਰ ਦਲਜੀਤ ਦੋਸਾਂਝ ਵੀ ਇਸ ਦੀ ਵਰਤੋਂ ਕਰਦੇ ਹੋਏ ਨਜ਼ਰ ਆਏ ਨੇ। ਸੋ ਨੌਜਵਾਨ ਪੀੜ੍ਹੀ ਹੈਗੀ ਇਸ ਦੇ ਵੱਲ ਆਕਰਸ਼ਕ ਹੋ ਰਹੀ ਹੈ। ਸੋ ਸੰਗਰੂਰ ਦਾ ਅਸੀਂ ਤੁਹਾਨੂੰ ਐਡਰੈਸ ਭਾਜੀ ਨੇ ਦੱਸ ਦਿੱਤਾ। ਜੇਕਰ ਤੁਸੀਂ ਵੀ ਸੁਨਹਿਰਾ ਤੇ ਸਲੋਤਰ ਲੈਣਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਇਹਨਾਂ ਦੇ ਸ਼ਾਪ ਦੇ ਵਿੱਚ ਆ ਕੇ ਤੁਸੀਂ ਵਿਜ਼ਿਟ ਕਰੋ। ਰਾਜੀਵ ਸ਼ਰਮਾ, daily post Punjabi.